ਨਹੀਂ ਤਾਂ ਅਮਰ ਆਸ਼ਰਮ 'ਚ ਵੜ ਜਾਂਦੇ ਟਰੈਪ।
ਹਾਂਜੀ ਸਰ, ਜਿਸ ਤਰ੍ਹਾਂ ਸੈਂਟਰ ਸਰਕਾਰ ਵੱਲੋਂ ਜੀ ਰਾਮ ਜੀ ਜਿਹੜੀ ਹੈਗੀ ਹੈ ਮਨਰੇਗਾ ਨੂੰ ਲੈ ਕੇ ਤੇ ਉਸ ਦਾ ਜੀ ਰਾਮ ਜੀ ਜਿਹੜੀ ਕਾਨੂੰਨ ਨੂੰ ਪਾਸ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਮੈਂ ਅਸ਼ੋਕ ਕੁਮਾਰ ਕੌਸ਼ਲ, ਭਾਰਤੀ ਕਮਿਊਨਿਸਟ ਪਾਰਟੀ ਦਾ ਜ਼ਿਲ੍ਹਾ ਸੈਕਟਰੀ। ਮੇਰੇ ਨਾਲ ਖੱਬੇ ਪਾਸੇ ਖੜੇ ਕਾਮਰੇਡ ਵੀਰ ਸਿੰਘ ਕੰਮਿਆਣਾ, ਜਿਹੜੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨੇ। ਮੇਰੇ ਸੱਜੇ ਪਾਸੇ ਬਲਕਾਰ ਸਿੰਘ ਸਹੋਤਾ ਜੀ ਖੜੇ ਹੈ, ਦੀ ਕਲਾਸ 4 ਗਵਰਨਮੈਂਟ ਇੰਪਲਾਈ ਯੂਨੀਅਨ ਦੇ ਜ਼ਿਲ੍ਹੇ ਜਨਰਲ ਸਕੱਤਰ। ਪਿੱਛੇ ਖੜੇ ਆ ਸਾਥੀ ਸੁਖਜਿੰਦਰ ਸਿੰਘ ਤੂੰਬੜ ਭੰਨ, ਕੁੱਲ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ। ਅਸੀਂ ਸਾਰੇ ਹੁਣੇ ਮੀਟਿੰਗ ਕਰਕੇ ਆ ਰਹੇ ਸੀ ਇਸ ਗੱਲ ਬਾਰੇ, ਕਿਉਂਕਿ ਮੋਦੀ ਦਾ ਤਾਂ ਜਦੋਂ ਦਾ 2014 ਤੋਂ ਆਇਆ, ਪਹਿਲੇ ਬਿਆਨ ਹੀ ਇਹਦੇ ਸੀ। ਜਦੋਂ ਇਹਨੇ ਕੁਰਸੀ ਸੰਭਾਲੀ ਹੈ ਪ੍ਰਧਾਨ ਮੰਤਰੀ ਦੀ, ਇਹਨੇ ਕੀ ਕਿਹਾ ਸੀ? ਕਹਿੰਦਾ ਵੀ ਮੈਂ ਨਰੇਗਾ ਨੂੰ ਖਤਮ ਨਹੀਂ ਕਰਾਂਗਾ, ਕਿਉਂਕਿ ਇਹ ਪਿਛਲੀ ਸਰਕਾਰ ਜਿਹੜੀ ਹੈ, ਯੂਪੀਏ ਸਰਕਾਰਾਂ ਸੀਗੀਆਂ ਜਦੋਂ ਇਹ ਸਕੀਮ ਆਈ ਸੀ, ਕਹਿੰਦੇ ਉਹਨਾਂ ਦੀਆਂ ਅਸਫਲਤਾਵਾਂ ਤੇ ਨਾਕਾਮੀਆਂ ਦਾ ਸਮਾਰਕ ਹੈ, ਉਹਦੇ ਸਮਾਰਕ ਦੇ ਤੌਰ ਤੇ ਮੈਂ ਯਾਦ ਰੱਖੂੰਗਾ ਇਹਨਾਂ ਨੂੰ ਵੀ ਇਹ ਲੋਕ ਟੋਏ ਪੁੱਟਣ ਲਾਏ ਵੇ ਆ, ਦੇਸ਼ ਦੀ ਆਜ਼ਾਦੀ ਦੇ ਇੰਨੇ ਸਾਲ ਬਾਅਦ ਵੀ ਟੋਏ ਪੁੱਟਣ ਲਾਏ ਆ। ਇਸ ਤਰ੍ਹਾਂ ਦੇ ਬਿਆਨ ਉਹਨੇ ਦਿੱਤੇ ਸੀ, ਜਿੱਥੋਂ ਲੱਗਦਾ ਸੀਗਾ ਵੀ ਇਹ ਨਰੇਗਾ ਦਾ ਕੋਈ ਸ਼ੁਭ ਚਿੰਤਕ ਨਹੀਂ ਹੈਗਾ। ਪਰ ਉਹ ਇੱਕਦਮ ਖਤਮ ਇਹਨੂੰ ਨਹੀਂ ਕਰ ਸਕਿਆ। ਹੁਣ ਵੀ ਇੱਕਦਮ ਖਤਮ ਨਹੀਂ ਕੀਤੀ, ਨਾਂ ਜ਼ਰੂਰ ਬਦਲਿਆ। ਨਾਂ ਬਦਲਣ ਦੇ ਇਲਾਵਾ ਹੋਰ ਵੀ ਗੜਬੜ ਕੀਤੀ ਹੈ। ਪਹਿਲਾਂ ਇਹਦਾ ਨਾਂ ਸੀਗਾ ਨਰੇਗਾ। 2005 ਸਕੀਮ ਜੇ ਆਪਾਂ ਕਹੀਏ ਵੀ ਇਕੱਲੀ ਕਾਂਗਰਸ ਸਰਕਾਰ ਨੇ ਲਿਆਂਦੀ ਹੈ, ਇਹ ਗੱਲ ਨਹੀਂ ਹੈਗੀ, ਕਿਉਂਕਿ ਉਦੋਂ ਜਿਹੜੀ ਯੂਪੀਏ 1 ਗਵਰਨਮੈਂਟ ਬਣੀ ਸੀ ਸਰਦਾਰ ਮਨਮੋਹਨ ਸਿੰਘ ਦੀ ਅਗਵਾਈ 'ਚ, ਉਹਦੇ 'ਚ ਕੋਈ 60-65 ਦੇ ਕਰੀਬ ਲਾਲ ਝੰਡੇ ਵਾਲੇ ਕਾਮਰੇਡਾਂ ਦਾ ਵੀ ਐਮਪੀ ਜਿਹੜੇ ਸਹਿਯੋਗ ਸੀ, ਕਿਉਂਕਿ ਕਾਂਗਰਸ ਕੋਲੇ ਉਦੋਂ ਸਰਕਾਰ ਬਣਾਉਣ ਜੋਗੀ ਪੂਰੀ ਗਿਣਤੀ ਨਹੀਂ ਸੀ ਤੇ ਕਾਮਰੇਡਾਂ ਨੂੰ ਨਾਲ ਲੈ ਕੇ ਉਹਨਾਂ ਨੇ ਸਰਕਾਰ ਬਣਾਈ ਸੀ। ਤੇ ਕਾਮਰੇਡਾਂ ਨੇ, ਲਾਲ ਝੰਡੇ ਵਾਲੇ ਜਿੰਨੇ ਐਮਪੀ ਸੀਗੇ ਸੀਪੀਆਈ, ਸੀਪੀਐਮ ਤੇ ਹੋਰ ਪਾਰਟੀਆਂ ਦੇ, ਉਹਨਾਂ ਨੇ ਕਿਹਾ ਸੀ ਵੀ ਘੱਟੋ ਘੱਟ ਸਾਂਝਾ ਪ੍ਰੋਗਰਾਮ ਬਣਾਓ। ਸਾਂਝੇ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਆਇਆ, ਉਹਦੇ 'ਚ ਫਿਰ ਆਪਣਾ ਸਿੱਖਿਆ ਅਧਿਕਾਰ ਕਾਨੂੰਨ ਵੀ ਆਇਆ, ਸੂਚਨਾ ਅਧਿਕਾਰ ਕਾਨੂੰਨ ਆਰਟੀਆਈ ਵੀ ਆਇਆ, ਉਹਦੇ 'ਚ ਨਰੇਗਾ ਵੀ ਆਇਆ। ਵੱਡੀ ਗੱਲ ਸੀ, ਕਿਉਂਕਿ ਕਾਮਰੇਡ ਮਹਿਸੂਸ ਕਰਦੇ ਸੀ ਸਾਡੇ ਸਾਥੀ ਬਈ ਮਸ਼ੀਨੀਕਰਨ ਨੇ ਪਿੰਡਾਂ ਦੇ ਆਮ ਮਜ਼ਦੂਰਾਂ ਤੋਂ ਰੁਜ਼ਗਾਰ ਖੋਹ ਲਿਆ। ਅੱਗੇ ਖੇਤੀ ਦੇ ਸੀਜ਼ਨ 'ਚ 4-4 ਮਹੀਨੇ ਕੰਮ ਮਿਲਦਾ ਸੀ, ਕੰਬਾਈਨਾਂ ਆ ਗਈਆਂ ਹੋਰ, ਤੇ ਹੁਣ ਹਾੜੀ ਆਪਾਂ ਸਾਉਣੀ ਵੇਖਦੇ ਹਾਂ, 15-20 ਦਿਨ ਦੀ ਖੇਡ ਰਹਿ ਜਾਂਦੀ ਹੈ। ਤਾਂ ਫਿਰ ਉਹਦੇ ਵਾਸਤੇ ਸੀਗਾ ਵੀ ਲੋਕ ਭੁੱਖੇ ਨਾ ਮਰਨ, ਗਰੀਬ ਤੋਂ ਗਰੀਬ ਬੰਦੇ ਨੂੰ ਘੱਟੋ ਘੱਟ ਆਪਣੇ 100 ਦਿਨ ਦਾ ਕੰਮ ਜ਼ਰੂਰ ਮਿਲੇ, ਜਿਹਦੇ ਨਾਲ ਉਹਦਾ ਘਰ ਦਾ ਚੁੱਲ੍ਹਾ ਤਪਦਾ ਰਵੇ। ਤਾਂ ਇਹ ਸਕੀਮ ਸੀਗੀ ਨਰੇਗਾ, ਜਿਹਦਾ ਨਾਂ ਬਾਅਦ ਚ ਮਨਰੇਗਾ ਕਰਤਾ ਮਹਾਤਮਾ ਗਾਂਧੀ ਦਾ ਨਾਂ ਜੋੜ ਕੇ। ਚਲੋ ਉਹਨੂੰ ਰਾਸ਼ਟਰਪਿਤਾ ਕਹਿੰਦੇ ਆ, ਦੇਸ਼ ਦਾ ਵੱਡਾ ਨੇਤਾ ਸੀ ਆਜ਼ਾਦੀ ਵੇਲੇ ਦਾ।
ਸਾਰੇ ਉਹਦੇ ਤੇ ਭਾਵੇਂ ਕੋਈ ਗਰਮ ਖਿਆਲੀ ਹੈ, ਸਾਰੇ ਉਹਦਾ ਸਤਿਕਾਰ ਕਰਦੇ ਸੀ। ਹੁਣ ਮਹਾਤਮਾ ਗਾਂਧੀ ਦੇ ਨਾਂ ਤੋਂ ਇਹਨਾਂ ਨੂੰ ਕੀ ਐਲਰਜੀ ਹੈ, ਆਪਾਂ ਨੂੰ ਪਤਾ ਹੈ, ਕਿਉਂਕਿ ਇਸੇ ਵਿਚਾਰਧਾਰਾ ਵਾਲਾ ਨੱਥੂ ਰਾਮ ਗੋਡਸੇ ਸੀ, ਜਿਹਨੇ ਆਜ਼ਾਦੀ ਮਿਲਣ ਦੇ 4-5 ਮਹੀਨਿਆਂ ਬਾਅਦ ਹੀ 30 ਜਨਵਰੀ 1948 ਨੂੰ ਮਹਾਤਮਾ ਗਾਂਧੀ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਸੀ। ਇੱਕ ਤਾਂ ਗਾਂਧੀ ਦੇ ਨਾਂ ਤੋਂ ਇਹਨਾਂ ਨੂੰ ਖਿੱਝ ਸੀ, ਭਾਵੇਂ ਸ਼ੋਅ ਨਹੀਂ ਕਰਦੇ, ਭਾਵੇਂ ਰਾਜਘਾਟ ਜਾ ਕੇ ਮੱਥਾ ਵੀ ਟੇਕਦੇ ਆ। ਇੱਕ ਤਾਂ ਉਹਦਾ ਨਾਮ ਮੁਕਾਤਾ, ਗਲਤ ਕੀਤਾ। ਇਹ ਤਾਂ ਵਿਰੋਧੀ ਧਿਰ ਜਿਹੜੀ ਹੁਣ ਲੜ ਰਹੀ ਹੈ ਵੀ ਕੀ ਮਹਾਤਮਾ ਗਾਂਧੀ ਦੇ ਨਾਂ ਤੋਂ ਤੁਹਾਨੂੰ ਕੀ ਐਲਰਜੀ ਹੈ, ਇੱਕ ਪਾਸੇ ਜਾ ਕੇ ਮੱਥਾ ਟੇਕਦੇ ਆ ਉਹਦੀ ਸਮਾਧੀ ਦੇ ਰਾਜਘਾਟ ਜਾ ਕੇ। ਦੂਜੀ ਗੱਲ ਇਕੱਲੀ ਨਾਮ ਬਦਲਣ ਦੀ ਨਹੀਂ ਵੀ ਉਹਦਾ ਨਾਮ ਬਦਲ ਕੇ ਇਹਨਾਂ ਨੇ ਕਰਤਾ VB ਪਾਇਆ, ਮੂਹਰੇ ਪਾਇਆ ਵਿਕਸਿਤ ਭਾਰਤ। ਭਾਰਤ ਨੂੰ ਵਿਕਸਿਤ ਕਿਹੜੇ ਮੂੰਹ ਨਾਲ ਕਹਿੰਦੇ ਆ, ਜਦੋਂ ਦੇਸ਼ 'ਚ 80 ਕਰੋੜ ਲੋਕ 5 ਕਿਲੋ ਦਾਣੇ ਦੇ ਮੁਥਾਜ ਹੈ। 140 ਕਰੋੜ ਦੀ ਆਬਾਦੀ 'ਚੋਂ 80 ਕਰੋੜ ਲੋਕ ਤਾਂ ਮੁਫਤ ਅਨਾਜ ਤੇ ਲੱਗੇ ਹੋਏ ਆ। ਫਿਰ VB ਮੂਹਰੇ ਲਾਇਆ ਵਿਕਸਿਤ ਭਾਰਤ, ਕਦੇ ਕਹਿਣਗੇ 2047 ਤੱਕ ਭਾਰਤ ਨੂੰ ਵਿਕਸਿਤ ਕਰ ਦੇਣਾ। ਹੁਣ VB ਦੇ ਅੱਗੇ ਨਾਂ ਕੀ ਪਾਇਆ? ਧਰਮ ਦਾ ਪੱਤਾ ਖੇਡਦੇ ਆ, ਕਿਉਂਕਿ ਇਹਨਾਂ ਦਾ ਇੱਕੋ ਇੱਕ ਮਕਸਦ ਹੈ ਵੋਟਾਂ ਦਾ ਧਰੁਵੀਕਰਨ ਕਰਨਾ ਜਾਂ ਕਹਿ ਲਈਏ ਪਾਲਾਬੰਦੀ ਵੀ ਇੱਕ ਪਾਸੇ, ਕਿਉਂਕਿ ਇਹਨਾਂ ਨੂੰ ਪਤਾ ਵੀ ਹਿੰਦੂ ਬਹੁ ਗਿਣਤੀ 'ਚ ਹੈ ਤੇ ਹਿੰਦੂ ਤੇ ਇੱਕ ਪਾਸੇ ਘੱਟ ਗਿਣਤੀਆਂ ਦੂਜੇ ਪਾਸੇ। ਹੁਣ 20 ਕਰੋੜ ਦੇ ਕਰੀਬ ਮੁਸਲਮਾਨ ਵੀ ਭਾਰਤ 'ਚ ਹੈ, ਉਹਨਾਂ ਨੂੰ ਵਿਰੋਧੀ ਪਾਲੇ 'ਤੇ ਖੜੇ ਕਰਕੇ ਦੇਸ਼ ਨੂੰ ਅਗਲਾ ਵਿਕਸਿਤ ਕਿਵੇਂ ਬਣਾਵਾਂਗੇ, ਕਿਵੇਂ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਸੋ ਇਹ ਡੰਕਾ ਤਾਂ ਵਜਾਉਂਦੇ ਆ ਕਦੇ ਵਿਸ਼ਵ ਗੁਰੂ ਦਾ, ਕਦੇ ਵਿਕਸਿਤ ਭਾਰਤ ਦਾ। ਉਹਦਾ ਨਾਂ ਹੁਣ ਰੱਖਿਆ ਇਹਨਾਂ ਨੇ ਵਿਕਸਿਤ ਭਾਰਤ ਜੀ ਦਾ ਗ੍ਰਾਮੀਣ, ਅੱਗੇ ਰਾਮ ਪਾਇਆ ਸ਼ਬਦ ਜਿਹੜਾ ਰਾਮ, ਕਿਉਂਕਿ ਧਰਮ ਦਾ ਪੱਤਾ, ਉਹਦਾ ਰੁਜ਼ਗਾਰ ਤੇ ਉਪਜੀਵਕਾ ਮਿਸ਼ਨ, ਅੱਗੇ ਗਰੰਟੀ। ਤਾਂ ਇਹ ਰਾਮ ਦਾ ਨਾਂ ਇਹਨਾਂ ਨੇ ਰੁਜ਼ਗਾਰ ਔਰ ਰਾਮ ਦਾ ਨਾਂ ਵਿਚਾਲੇ ਰੱਖ ਕੇ ਉਹਦੇ ਨਾਲ ਅੱਖਰ ਜਿਹੜੇ ਜੋੜਦੇ ਸੀ ਜੋੜ ਲਏ ਇਹਨਾਂ ਨੇ, ਜਿਵੇਂ ਜੋੜ ਲਿਆ ਰੁਜ਼ਗਾਰ ਤੇ ਉਪਜੀਵਕਾ। ਹੁਣ ਰੁਜ਼ਗਾਰ ਤੇ ਉਪਜੀਵਕਾ 'ਚ ਕੀ ਫਰਕ ਹੈ? ਇੱਕੋ ਚੀਜ਼ ਹੈ। ਰੁਜ਼ਗਾਰ ਉਪਜੀਵਕਾ ਮਿਸ਼ਨ ਇਹ ਕਰ ਲਿਆ, ਨਾਮ ਬਦਲ ਲਿਆ, ਇੱਕ ਗੱਲ ਹੈ। ਗਲਤ ਬਦਲਿਆ, ਹੁਣ ਉਹਦੇ ਕਿੰਨੇ ਬੋਰਡ ਲੱਗੇ ਹੋਣਗੇ, ਕਿੰਨੇ ਦਫ਼ਤਰ ਹੋਣਗੇ, ਕਿੰਨੀ ਸਟੇਸ਼ਨਰੀ ਹੋਊਗੀ, ਕਰੋੜਾਂ ਰੁਪਈਆ ਬਰਬਾਦ ਹੋ ਜਾਊਗਾ ਨਾਮ ਬਦਲਣ ਤੇ ਹੀ। ਜਥੇਬੰਦੀਆਂ ਵੀ ਆਪਦਾ ਨਾਮ ਬਦਲਣਗੀਆਂ ਨਵੇਂ ਹਾਲਾਤਾਂ 'ਚ ਆਉਣ ਵਾਲੇ ਦਿਨਾਂ 'ਚ। ਹੁਣ ਸਾਰੇ ਦਫ਼ਤਰਾਂ ਦੇ ਤਾਂ ਬਦਲੇ ਜਾਣੇ ਆ, ਮਨਰੇਗਾ ਕੱਟ ਕੇ ਤੇ ਆਹ ਜਿਹੜਾ ਨਵਾਂ ਨਾਂ ਆਉਣਾ ਹੈ। ਅਗਲੀ ਗੱਲ ਹੋਰ ਜਿਹੜੀ ਗੜਬੜ ਵੱਡੀ ਹੈ ਉਹ ਕੀ ਹੈ ਬਈ ਇਹਨਾਂ ਨੇ ਅੱਗੇ ਸਾਰਾ ਭਾਰ ਸੈਂਟਰ ਚੱਕਦਾ ਸੀ, ਜਿੰਨਾ ਪੈਸਾ ਜਿੰਨਾ ਬਜਟ ਆਉਂਦਾ ਸੀ ਉਹ ਸੈਂਟਰ ਭਾਰ ਚੱਕਦਾ ਸੀ। ਸੈਂਟਰ ਕੋਲੇ ਬਹੁਤ ਸਾਰਾ ਫੰਡ ਹੈ, ਬਹੁਤ ਪੈਸੇ ਹੈ। ਤੇ ਹੁਣ ਇਹਨਾਂ ਨੇ ਕੀਤਾ ਕੀ ਹੈ, 40% ਸਟੇਟਾਂ ਦੇ ਭਾਰ ਪਾਤਾ। ਹੁਣ ਕਹਿੰਦਾ 100 ਮਗਰ 60 ਰੁਪਈਏ ਮੈਂ ਦੇਵਾਂਗਾ, 40 ਦੇਣਗੇ ਸਟੇਟਾਂ। ਹੁਣ ਸਟੇਟਾਂ ਦੇ ਪੱਲੇ ਕੀ ਹੈ? ਸਟੇਟਾਂ ਦੀ ਹਾਲਤ ਆ ਜਿਹੜੀ GST ਜਦੋਂ ਚੱਲੀ ਸੀ ਉਸ ਤੋਂ ਬਾਅਦ ਇੰਨੀ ਪਤਲੀ ਹੋ ਗਈ। ਹੁਣ ਪੈਸਾ ਜਿਹੜਾ GST ਦਾ ਉਹ ਸਟੇਟਾਂ ਦੇ ਇਹਦੇ ਮੂੰਹ ਨਹੀਂ ਵੇਖਦੀਆਂ ਵੀ ਉਹ ਕਦੋਂ ਆਊਗਾ। ਹੁਣ ਜੇ ਆਪਣੇ ਪੰਜਾਬ ਸੂਬੇ ਦੀ ਗੱਲ ਕਰੀਏ, ਇਸ ਵੇਲੇ ਪੰਜਾਬ ਸਿਰ ਕਰੋੜ ਕਰੋੜ ਦੀਆਂ 3 ਲੱਖ ਢੇਰੀਆਂ 3 ਲੱਖ ਕਰੋੜ ਰੁਪਈਆ ਇਕੱਲੇ ਛੋਟੇ ਜਿਹੇ ਪੰਜਾਬ ਸਿਰ ਕਰਜ਼ਾ ਹੈ। ਤੇ ਹੁਣ ਭਗਵੰਤ ਮਾਨ ਤਾਂ ਹੋਰ ਪਾਸੇ ਤੁਰਿਆ ਹੋਇਆ ਆ। ਲੁਧਿਆਣੇ ਤੇ ਥਰਮਲ ਕਲੋਨੀ ਜਿੰਨੀਆਂ ਬਿਜਲੀ ਬੋਰਡ ਦੀਆਂ ਬੇਸ਼ਕੀਮਤੀ ਥਾਵਾਂ ਹੈ, ਉਹ ਵੇਚਣ ਲੱਗਿਆ ਪਿਆ। ਮੁਲਾਜ਼ਮਾਂ ਦੀ ਤਨਖਾਹ ਜੋ ਦੇਣ ਜੋਗਰੇ ਪੈਸੇ ਨਹੀਂ। ਆ ਪੀਆਰਟੀਸੀ ਵਾਲੇ ਹੋਰ ਸਾਥੀ ਹਰ ਸਾਲ, ਹਰ ਮਹੀਨੇ, ਸਾਲ ਨਹੀਂ ਹਰ ਮਹੀਨੇ ਤਨਖਾਹਾਂ ਤੇ ਪੈਨਸ਼ਨਾਂ ਲਈ ਧਰਨਾ ਲਾਉਂਦੇ ਆ, ਫਿਰ ਜਾ ਕੇ ਮਿਲਦਾ। ਮਹਿਕਮੇ ਦਾ ਤਾਂ ਜਲੂਸ ਨਿਕਲਿਆ ਪਿਆ, ਪੰਜਾਬ ਸਿਰ ਇੰਨਾ ਕਰਜ਼ਾ ਹੈ ਤੇ ਇਹ ਨਰੇਗਾ ਸਕੀਮ ਦਾ 40% ਸਟੇਟਾਂ ਕਿੱਥੋਂ ਪਾ ਦੇਣਗੀਆਂ? ਹੋਰ ਸਟੇਟਾਂ ਦਾ ਹਾਲ ਵੀ ਬਾਹਲਾ ਚੰਗਾ ਨਹੀਂ। ਸੋ ਇੱਕ ਤਰ੍ਹਾਂ ਦਾ ਸਮਝ ਲਓ ਨਰੇਗਾ ਸਕੀਮ ਦਾ ਨਾਂ ਹੀ ਨਹੀਂ ਬਦਲਿਆ ਮਨਰੇਗਾ ਦਾ, ਉਹਦਾ ਭੋਗ ਪਾਉਣ ਵਾਲੇ ਪਾਸੇ ਸਟੈਪ ਲੈ ਲਿਆ। ਉਹ ਦੇਖਣ ਨੂੰ ਲੱਗੂਗਾ। ਇੱਕ ਗੱਲ ਜਿਹੜੀ ਲੱਗਦੀ ਹੈ ਵੀ ਜਥੇਬੰਦੀਆਂ ਮੰਗ ਕਰਦੀਆਂ ਸੀ ਵੀ 100 ਦਿਨ ਤੋਂ ਕੰਮ ਵਧਾ ਕੇ 150 ਦਿਨ ਜਾਂ 200 ਦਿਨ ਕੀਤਾ ਜਾਵੇ। 200 ਦਿਨ, 200 ਦਿਨ ਦੀ ਮੰਗ ਸੀ, ਦਿਹਾੜੀ ਵਧਾਉਣ ਦੀ ਮੰਗ ਸੀ। ਦਿਹਾੜੀ ਵਧਾਉਣ ਦਾ ਤਾਂ ਪਤਾ ਨਹੀਂ, ਕੰਮ ਦੇ ਜਿਹੜੇ ਦਿਨ ਸੀ ਉਹ 100 ਤੋਂ 125 ਕੀਤੇ ਆ, 125 ਕੀਤੇ ਆ, ਉਹ ਪੋਜ਼ੀਟਿਵ ਗੱਲ ਹੈ, ਉਹਦਾ ਸਵਾਗਤ ਕਰਦੇ ਆ, ਜਿੰਨੀ ਗੱਲ ਪੋਜ਼ੀਟਿਵ ਹੈ। ਬਾਕੀ ਜਿਹੜਾ ਸਟੇਟਾਂ ਦੇ ਭਾਰ ਪਾਉਣਾ, ਇਹਦੇ ਨਾਲ ਇਹਦਾ ਸਮਝ ਲਓ ਭੋਗ ਪਾਤਾ ਇਸ ਸਕੀਮ ਦਾ।
ਕੀ ਲੱਗਦਾ, ਜਿਸ ਤਰ੍ਹਾਂ ਪਿਛਲੇ ਦਿਨੀ ਜਦੋਂ ਆਪਾਂ ਇਹ ਗੱਲ ਕਰਦੇ ਸੀ ਕਿ ਐਪਲੀਕੇਸ਼ਨ ਦੇਣ ਤੋਂ ਬਾਅਦ ਉਹਨਾਂ ਨੇ ਜਿਹੜਾ ਜੇਕਰ ਆਪਾਂ ਨੂੰ ਕੰਮ ਨਹੀਂ ਮਿਲਦਾ ਤਾਂ ਆਪਾਂ ਨੂੰ ਉਹਦਾ ਭੱਤਾ ਮਿਲਦਾ ਸੀ, ਪਰ ਇਸ ਗੱਲ ਨੂੰ ਲੈ ਕੇ ਵੀ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਸਟੇਟ, ਆਪਣਾ ਪੰਜਾਬ ਸਟੇਟ ਤੇ ਜਿਹੜਾ ਪਾਇਆ ਗਿਆ ਭਾਰ ਵੀ ਤੁਸੀਂ ਇਹ ਪੰਜਾਬ ਸਰਕਾਰ ਨੇ ਜਿਹੜਾ ਭੱਤਾ ਜਿਹੜਾ ਹੈਗਾ ਉਹਨੂੰ ਮਨਰੇਗਾ ਦੇ ਜਿਹੜਾ ਹੈਗਾ ਮਜ਼ਦੂਰ ਉਹਨੂੰ ਦਿੱਤਾ ਜਾਊਗਾ।
ਹਾਂਜੀ, ਬਿਲਕੁਲ, ਉਹ ਸਟੇਟਾਂ ਦੇਣਗੀਆਂ। ਹਾਂਜੀ, ਸਟੇਟਾਂ ਦੇਣਗੀਆਂ।
ਹਾਂਜੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਗੱਲ ਗਲਤ, ਉਹੀ ਗੱਲ ਆ ਗਈ ਵੀ ਸਟੇਟਾਂ ਕੋਲ ਤਾਂ ਦੇਣ ਨੂੰ ਹੈ ਨਹੀਂ ਕੁਝ ਵੀ, ਰੁਜ਼ਗਾਰ ਦੇਣਾ ਨਹੀਂ। ਆਪਾਂ ਅੱਗੇ ਵੇਖਦੇ ਹਾਂ 100 ਦਿਨ ਦੇ ਕੰਮ ਦੀ ਗਰੰਟੀ ਸੀ, 50 ਦਿਨ 60 ਦਿਨ ਮਸਾਂ ਕੰਮ ਮਿਲਦਾ ਸੀ ਕਿਸੇ ਨੂੰ। ਮੇਰੇ ਖਿਆਲ 50 ਦਿਨ ਤੋਂ ਵੱਧ ਕੰਮ ਦਿੰਦੇ ਹੀ ਨਹੀਂ ਸੀ ਅੱਗੇ ਵੀ। ਕੰਮ ਬੰਦ ਪਿਆ, ਹੁਣ ਵੀ ਕੰਮ ਬੰਦ ਪਏ ਆ। ਤਾਂ ਮਤਲਬ ਨਾ ਤਾਂ ਇਹਨਾਂ ਨੇ ਕੰਮ ਦੇਣਾ, ਤੇ ਆ ਗਈ ਗੱਲ ਵੀ ਜੇ ਕੰਮ ਨਹੀਂ ਦਿੱਤਾ ਤੇ ਭੱਤਾ ਦੇਣਾ, ਬੇਰੁਜ਼ਗਾਰੀ ਭੱਤਾ, ਉਹ ਸਟੇਟਾਂ ਦੇ ਪੱਲੇ ਕੀ ਹੈ ਜਿਹੜੇ ਸਟੇਟਾਂ ਦੇ ਛੱਡਤਾ, ਉਹ ਤਾਂ ਵਿੱਚੋਂ ਨਿਕਲ ਗਿਆ, ਸੈਂਟਰ ਨੇ ਪੱਲਾ ਛਡਾ ਲਿਆ। ਉਹ ਕਹਿੰਦੇ ਹੁਣ ਸਟੇਟਾਂ ਦੇਣਗੀਆਂ ਉਹ ਬੇਰੁਜ਼ਗਾਰੀ ਭੱਤਾ, ਸਟੇਟਾਂ ਦੇ ਤਾਂ ਕੋਲੇ ਆਪਾਂ ਨੂੰ ਪਹਿਲਾਂ ਦਿਸਦਾ। ਤਾਂ ਮਤਲਬ ਵਿੰਗੇ ਟੇਢੇ ਢੰਗ ਨਾਲ ਇਹ ਸਮਝ ਲਓ ਇਹ ਇਹਨਾਂ ਨੇ ਨਰੇਗਾ ਦਾ ਭੋਗ ਪਾਉਣ ਵਾਲੇ ਪਾਸੇ ਤੁਰੇ ਹੋਏ ਆ।
ਇੱਕ ਨਰੇਗਾ ਨੂੰ ਲੈ ਕੇ ਜਿਹੜਾ ਪਾਰਟੀ ਬਾਜ਼ੀਆਂ ਦੇ ਵਿੱਚ ਵੀ ਕੰਮ ਨੂੰ ਜਿਹੜੀ ਬਹੁਤ ਸਮੱਸਿਆ ਸਾਹਮਣੇ ਕਰਨਾ ਪੈਂਦਾ, ਤਾਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹ ਕਾਮਰੇਡ ਵੀਰ ਸਿੰਘ ਉਹਦੇ ਬਾਰੇ ਜ਼ਿਆਦਾ ਜਾਣਦੇ ਆ, ਹੈ ਨੀ? ਕਾਮਰੇਡ ਵੀਰ ਸਿੰਘ ਨੂੰ ਆਪਾਂ 2 ਮਿੰਟ।
ਰਣਵੀਰ ਸਿੰਘ ਜੀ, ਨਰੇਗਾ ਜੀ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ। ਜਿਹੜੀ ਅੱਜ ਦੀ ਆਪਣਾ ਦੂਜਾ ਹੈਗਾ ਮੁੱਦੇ, ਜਿਵੇਂ ਨਰੇਗਾ ਦਾ ਮੁੱਦਾ, ਜਿਵੇਂ ਤੁਸੀਂ ਸਵਾਲ ਕੀਤਾ ਸੀਗਾ ਵੀ ਉਹ ਜਿਹੜਾ ਪਿੰਡਾਂ 'ਚ ਪਾਰਟੀ ਬਾਜੀ ਵਿਤਕਰਾ ਬਹੁਤ ਹੋ ਰਿਹਾ ਵਿੱਚ ਨਰੇਗਾ 'ਚ ਬਹੁਤ ਵਿਤਕਰਾ ਕਰ ਰਹੇ ਆ। ਉਹ ਜਿਹੜੇ ਝਾੜੂ ਵਾਲਿਆਂ ਦੇ ਬੰਦੇ ਆਪਦੇ ਬੰਦੇ ਨੂੰ ਉਹਨਾਂ ਨੇ ਕੰਮ ਦਿੱਤਾ, ਦੂਜਿਆਂ ਨੂੰ ਕੰਮ ਨਹੀਂ ਦੇ ਰਹੇ। ਮੁੜ ਕੇ ਕਹਿੰਦੇ ਭੱਤਾ ਭੱਤਾ, ਕਹਿੰਦੇ ਵੀ ਅਸੀਂ ਕਿੱਥੋਂ ਦਈਏ? ਜਿਹੜੇ ਇਹਨਾਂ ਦੇ GR ਰੱਖੇ ਆ ਉਹ ਪਿੰਡਾਂ 'ਚ ਜਾਂਦੇ ਨਹੀਂ। ਘਪਲਾ ਨਰੇਗਾ 'ਚ ਜਿੰਨੀਆਂ ਨਜਾਇਜ਼ ਹਾਜ਼ਰੀਆਂ, ਉਹ 10 10 5 10 15 ਬੰਦੇ ਪਾ ਕੇ ਹੁਣ ਸਾਡੇ ਪਿੰਡਾਂ 'ਚ ਜਿਹੜਾ ਇਹਨਾਂ ਨੇ ਕੀਤਾ, ਹੁਣ ਤਾਂ ਕਰਕੇ 26 ਦਾ ਧਰਨਾ ਸਾਰੇ ਪਿੰਡਾਂ 'ਚ ਤਿਆਰੀ ਕਰਾਈ ਇਹਨੇ, ਹੈੱਡਕੁਆਟਰਾਂ 'ਤੇ ਰੱਖੇ ਸਾਰੇ ਸਾਰੇ ਜ਼ਿਲ੍ਹਿਆਂ 'ਤੇ 26 ਤਰੀਕ ਦੇ।
ਤੇ ਅਸੀਂ ਧੰਨਵਾਦ ਕਰਦੇ ਤੁਹਾਡੇ ਚੈਨਲ ਦਾ। ਇਹ ਬੜਾ ਘਪਲਾ ਜਿਹੜਾ ਨਰੇਗਾ ਦਾ ਕਾਨੂੰਨ ਵਧੀਆ ਸੀਗਾ, ਲੋਕਾਂ ਨੂੰ ਰੁਜ਼ਗਾਰ ਮਿਲਿਆ ਸੀਗਾ ਔਰ ਬਹੁਤ ਹਾਲਤ ਬਹੁਤ ਮਾੜੀ ਆ। ਪਿੰਡਾਂ 'ਚ ਜਾਈਦਾ, ਬੀਬੀਆਂ ਵਿਚਾਰੀਆਂ, ਮੈਂ ਰੋਜ਼ ਜਾ ਰਿਹਾ ਮੇਰੇ ਸਾਥੀ ਮੀਟਿੰਗ ਕਰਾਉਣ, ਤੇ ਪਿੰਡਾਂ 'ਚ ਬੀਬੀਆਂ ਰੋਂਦੀਆਂ ਵਿਚਾਰੀਆਂ, ਰੁਜ਼ਗਾਰ ਹੀ ਖੁੱਸ ਗਿਆ। ਹੁਣ ਲੋਕ ਬੁਰੀ ਤਰ੍ਹਾਂ ਰੌਲਾ ਸਾਰੇ ਇਕੱਠੇ ਹੋ ਕੇ ਲੜਨ ਨੂੰ ਤਿਆਰ ਆ। ਜਿੱਥੇ ਕਿ ਇਹਨਾਂ ਨੇ ਵਿਤਕਰਾਬਾਜ਼ੀ ਕੀਤੀ ਜਾਂਦੀ, ਉੱਥੇ ਇਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਵੀ ਤੁਸੀਂ ਨਾ ਕਰੋ। ਇੱਥੋਂ ਦੇ APO, ਇੱਥੋਂ ਦੇ ਅਫਸਰ ਸਾਰੇ ਉਹਨਾਂ ਨੇ ਝਾੜੂ ਵਾਲੇ ਬੰਦਿਆਂ ਨੂੰ ਕੰਮ ਦੇਣਾ, ਦੂਜਿਆਂ ਦੇ ਪਾਰਟੀ ਬਾਜੀ ਉਹਨੂੰ ਕੰਮ ਨਹੀਂ ਦਿੰਦੇ। ਉਹ ਲੜ ਕੇ ਲੈਣਾ ਪੈਂਦਾ।
ਇੱਕ ਜਿਹੜਾ ਹਫਤੇ ਦਾ ਮਸਟਰੋਲ ਨਿਕਲਦਾ, ਕੀ ਉਹਦੀ ਪੇਮੈਂਟ ਸਮੇਂ ਸਿਰ ਪੈ ਜਾਂਦੀ ਹੈ ਜੀ?
ਉਹ ਜਿਹੜਾ 6 ਦਿਨ ਦਾ ਮਸਟਰੋਲ ਨਹੀਂ, ਉਹਦੀ ਪੇਮੈਂਟ ਹੀ ਉਹ ਕਈ ਵਾਰੀ ਮਹੀਨਾ ਮਹੀਨਾ ਨਹੀਂ, 15-15 ਦਿਨ ਪੈਂਦੀ ਨਹੀਂ, ਮਹੀਨਾ ਮਹੀਨਾ।
ਕੀ ਕੀ ਕਾਰਨ ਮੰਨਦੇ ਹੋ?
ਹਾਲਾਂਕਿ ਕਾਰਨ ਇਹ ਜੀ, ਇਹ ਦੂਜਾ ਪਹਿਲਾਂ ਤਾਂ ਮਸਟਰੋਲ ਕਰਕੇ ਭੇਜਦੇ ਨਹੀਂ ਗੇ, ਮਸਟਰੋਲ ਕੱਢ ਕੇ ਨਾ ਰੱਖ ਲੈਂਦੇ, ਚੜਾਉਂਦੇ ਨਹੀਂ ਗੇ ਜੀ। ਇਹ ਉਹਦੇ 'ਚ ਗੜਬੜ ਕਰਦੇ ਆ। ਜਦੋਂ ਪੇਮੈਂਟ ਪੈਣੀ ਚਾਹੀਦੀ ਹੈ, 15 ਦਿਨਾਂ 'ਚ ਪੇਮੈਂਟ ਪੈਣੀ ਚਾਹੀਦੀ ਹੈ। ਹੈਂ, ਇਹ ਤਾਂ ਹੁਣ ਅੱਗੇ 3-3 ਮਹੀਨੇ ਲੰਘ ਗਏ, 4-4 ਲੰਘ ਗਏ ਉਦੋਂ, ਹੁਣ ਵੀ ਪੇਮੈਂਟ ਦਾ ਬਹੁਤ ਹਾਲਤ ਮਾੜੀ ਆ।
ਨਰੇਗਾ ਵਰਕਰਾਂ ਨੂੰ ਕੀ ਅਪੀਲ ਕਰਦੇ ਹੋ?
ਨਰੇਗਾ ਵਰਕਰਾਂ ਨੂੰ ਅਪੀਲ ਕਰਦੇ ਵੀ ਸਾਰੇ ਨਰੇਗਾ ਵਰਕਰ 26 ਨੂੰ ਸਾਰੇ ਧਰਨੇ 'ਚ ਪਹੁੰਚਣ, DC ਦਫ਼ਤਰ ਫਰੀਦਕੋਟ, ਸਾਰੇ ਹੈੱਡਕੁਆਟਰਾਂ ਦੇ ਧਰਨੇ ਆ, ਆਪਣਾ ਫਰੀਦਕੋਟ ਆ। ਅਸੀਂ ਨਰੇਗਾ ਵਰਕਰਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਨਾ ਰਵੇ ਤੇ ਸਾਰੇ ਸਾਥੀ ਇੱਥੇ ਆਉਣ।